ਪੰਜਾਬ ਦੇ ਵਿੱਚ ਇਸ ਵਾਰ ਬਾਸਮਤੀ ਦਾ ਏਰੀਆ ਬਹੁਤ ਵੱਡੇ ਪੱਧਰ 'ਤੇ ਲੱਗਿਆ ਸੀਗਾ। ਤਕਰੀਬਨ ਸਾਰਾ ਏਰੀਆ ਲਗਭਗ ਵੱਢਿਆ ਗਿਆ ਹੋਣਾ, ਕੀ ਕਹਿਣਾ ਵੀ 10% ਕੁ ਰਹਿ ਗਿਆ ਹੋਵੇ ਵੱਢਣ ਵਾਲਾ। ਅਤੇ ਜਿਵੇਂ ਕਿ ਹੁਣ ਵੱਡੇ ਪੱਧਰ 'ਤੇ ਬਾਸਮਤੀ ਲੱਗੀ ਸੀ ਪੰਜਾਬ ਦੇ ਵਿੱਚ, ਪਰ ਉਸ ਤਰ੍ਹਾਂ ਕੋਈ ਰੇਟ ਨਹੀਂ ਇਸ ਵਾਰ ਬਾਹਲਾ ਚੰਗਾ ਦੇਖਣ ਨੂੰ ਮਿਲਿਆ ਬਾਸਮਤੀ ਦਾ। ਬਾਕੀ ਦੂਜੇ ਨੰਬਰ 'ਤੇ ਝਾੜ ਵੀ ਜ਼ਰੂਰ ਘੱਟ ਰਿਹਾ ਬਾਸਮਤੀ ਦਾ, ਅਗੇਤੀਆਂ ਵਰਾਇਟੀਆਂ ਦਾ ਝਾੜ ਤਾਂ ਚਲੋ ਆਪਾਂ ਮੰਨ ਲੈਂਦੇ ਹਾਂ ਵੀ ਕੁਦਰਤ ਦੀ ਮਾਰ ਵੀ ਪੈ ਸਕਦੀ ਹੈਗੀ, ਕੁਦਰਤ 'ਤੇ ਹੀ ਨਿਰਭਰ ਕਰਦਾ ਹੁੰਦਾ ਝਾੜ। ਅਤੇ ਹੁਣ ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ ਮੰਡੀਆਂ ਦੇ ਵਿੱਚ ਆਮਦ ਜ਼ਿਆਦਾ ਹੋਣ ਦੇ ਕਾਰਨ, ਬਾਸਮਤੀ ਦੀ ਜ਼ਿਆਦਾ ਭੰਡਾਰ ਹੋਣ ਦੇ ਕਾਰਨ ਜਿਹੜੇ ਬਾਸਮਤੀ ਦੇ ਰੇਟ ਨੇ ਵਪਾਰੀਆਂ ਵੱਲੋਂ ਆਪਣੀ ਮਨਮਰਜ਼ੀ ਦੇ ਨਾਲ ਹੀ ਲਗਾਏ ਗਏ ਸੀ ਇਸ ਵਾਰ। ਤਾਂ ਜਿਵੇਂ ਕਿ ਕਿਸਾਨ ਭਰਾਵਾਂ ਨੇ ਚੰਗੀ ਸਾਂਭ ਸੰਭਾਲ ਕੀਤੀ ਸੀ ਤਾਂ ਉਹਨਾਂ ਦਾ ਕੋਈ ਮੁੱਲ ਨਹੀਂ ਜ਼ਿਆਦਾ ਵਧੀਆ ਮਿਲਿਆ ਉਹਨਾਂ ਨੂੰ। ਬਾਸਮਤੀ ਦੇ ਰੇਟਾਂ ਦੀ ਇਸ ਵਾਰ ਪੰਜਾਬ ਦੀਆਂ ਮੰਡੀਆਂ ਅਤੇ ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਚੰਗੀ ਤਰ੍ਹਾਂ ਲੁੱਟ ਕੀਤੀ ਗਈ ਹੈ, ਜਿੰਨੀ ਹੋ ਸਕੇ ਉਨੀ ਵੱਧ ਤੋਂ ਵੱਧ ਲੁੱਟ ਕੀਤੀ ਗਈ ਹੈ ਬਾਸਮਤੀ ਦੇ ਰੇਟਾਂ ਨੂੰ ਲੈ ਕੇ ਕਿਸਾਨਾਂ ਦੀ। ਹੁਣ ਆਪਾਂ ਅੱਗੇ ਵੀਡੀਓ ਦੇ ਵਿੱਚ ਕੱਲੀ ਕੱਲੀ ਮੰਡੀ ਦੇ ਆਪਾਂ ਤੁਹਾਨੂੰ ਰੇਟਾਂ ਬਾਰੇ ਜਾਣਕਾਰੀ ਦੇਵਾਂਗੇ, ਬਾਸਮਤੀ ਦੀਆਂ ਬਾਰੇ, ਸਾਰੀਆਂ ਵਰਾਇਟੀਆਂ ਬਾਰੇ। ਤੁਸੀਂ ਕਮੈਂਟਾਂ ਦੇ ਵਿੱਚ ਆਪਾਂ ਨੂੰ ਜ਼ਰੂਰ ਦੱਸਣਾ ਵੀ ਕਿੰਨਾ ਕੁ ਤੁਹਾਨੂੰ ਫਰਕ ਲੱਗਿਆ ਇਹਨਾਂ ਦੇ ਰੇਟਾਂ ਦੇ ਵਿੱਚ, ਜਾਂ ਆਪਾਂ ਜਿਵੇਂ ਕਹਿ ਦਿੰਦੇ ਹਾਂ ਵੀ 1509 ਹੋ ਗਈ ਜਾਂ 1121 ਹੋ ਗਈ ਜਾਂ 1692 ਜਾਂ 1847, ਇਹਨਾਂ ਦੇ ਜਿਹੜੇ ਰੇਟ ਨੇਗੇ ਸੇਮ ਹੀ ਚੱਲ ਰਹੇ ਨੇ, ਕੋਈ ਬਾਹਲਾ ਫਰਕ ਨਹੀਂ ਹੈਗਾ। 200-300 ਰੁਪਈਏ ਦਾ ਉੱਧਰ ਉੱਧਰ ਹੀ ਫਰਕ ਪੈ ਸਕਦਾ, ਕੋਈ ਬਾਹਲਾ ਵੱਡਾ ਫਰਕ ਨਹੀਂ ਆਇਆ ਇਹਨਾਂ ਦੇ ਵਿੱਚ ਦੇਖਣ ਨੂੰ ਆਪਾਂ ਨੂੰ। ਬਾਕੀ ਜਿਹੜੇ ਕਿਸਾਨ ਭਰਾਵਾਂ ਨੇ ਕਿਹੜੇ ਏਰੀਏ ਦੇ ਵਿੱਚ ਵੱਢੀ ਆ ਬਾਸਮਤੀ ਅਤੇ ਕੀ ਰੇਟ ਮਿਲਿਆ ਅਤੇ ਕਿੰਨਾ ਝਾੜ ਨਿਕਲਿਆ ਉਹਨਾਂ ਦਾ, ਉਹ ਵੀ ਕਮੈਂਟਾਂ ਦੇ ਵਿੱਚ ਆਪਾਂ ਨੂੰ ਜ਼ਰੂਰ ਦੱਸਣ। ਬਾਕੀ ਤੁਸੀਂ ਆਹ ਰੇਟ ਹੁਣ ਆਪਣੀ ਵੀਡੀਓ ਦੇ ਵਿੱਚ ਸੁਣ ਹੀ ਲਿਓ, ਸਾਨੂੰ ਦੱਸਿਓ ਕਮੈਂਟ ਕਰਕੇ ਵੀ ਕਿੰਨਾ ਕੁ ਤੁਹਾਨੂੰ ਫਰਕ ਲੱਗਦਾ ਜਾਂ ਨਹੀਂ ਲੱਗਦਾ, ਜਾਂ ਪਿਛਲੇ ਸਾਲ ਦੇ ਨਾਲ ਕੀ ਫਰਕ ਲੱਗਿਆ, ਕਿਉਂਕਿ ਆਪਣੇ ਹਿਸਾਬ ਦੇ ਮੁਤਾਬਕ ਤਾਂ ਆਪਾਂ ਪਿਛਲੇ ਸਾਲ ਵੀ ਵੀਡੀਓ ਪਾਈਆਂ ਸੀਗੀਆਂ, ਉਹੀ ਰੇਟ ਇਸ ਸਾਲ ਚੱਲ ਰਹੇ ਨੇ, ਕੋਈ ਫਰਕ ਨਹੀਂ ਦੇਖਣ ਨੂੰ ਮਿਲਿਆ। ਜਿਹੜੇ ਹਿਸਾਬ ਨਾਲ ਸਰਕਾਰ ਨੇ ਵੀ ਕਿਹਾ ਸੀਗਾ ਤੁਸੀਂ ਬਾਸਮਤੀ ਝੋਨਾ ਲਾਓ, ਅਸੀਂ ਰੇਟ ਵੀ ਦੇਵਾਂਗੇ ਤੁਹਾਨੂੰ ਚੰਗੇ, ਪਰ ਹੁਣ ਜਿਹੜਾ ਮੌਕੇ 'ਤੇ ਪਤਾ ਲੱਗਦਾ ਵੀ ਕਿੰਨੀ ਲੁੱਟ ਹੋ ਰਹੀ ਆ ਬਾਸਮਤੀ ਦੇ ਰੇਟਾਂ ਨੂੰ ਲੈ ਕੇ। ਤਾਂ ਹੁਣ ਤੁਸੀਂ ਇਕੱਲੀ ਇਕੱਲੀ ਮੰਡੀ ਦੇ ਰੇਟ ਸੁਣ ਲਿਓ, ਆਪਾਂ ਬਾਹਲੀ ਵੀਡੀਓ ਲੰਮੀ ਨਹੀਂ ਕਰਦੇ, ਮੇਨ ਮੇਨ ਮੰਡੀਆਂ ਦੇ ਆਪਾਂ ਤੁਹਾਨੂੰ ਰੇਟ ਦੱਸਾਂਗੇ। ਤਾਂ ਹੁਣ ਜਿਹੜੀਆਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਐਵਰੇਜ ਆਪਾਂ ਰੇਟਾਂ ਦੀ ਗੱਲ ਕਰਾਂਗੇ, ਇਹ ਨਹੀਂ ਹੈਗਾ ਕੋਈ ਆਪਾਂ ਘੱਟ ਕਹਿ ਤਾ ਜਾਂ ਵੱਧ ਕਹਿ ਤਾ। ਹੁਣ ਜਿਵੇਂ ਆਪਾਂ ਸਭ ਤੋਂ ਪਹਿਲਾਂ ਪਾਤੜਾਂ ਮੰਡੀ ਤੋਂ ਸ਼ੁਰੂਆਤ ਕਰ ਦਿਆਂਗੇ, ਇੱਥੇ 1509 ਦਾ ਰੇਟ ਆ ਜਿਹੜਾ ਐਵਰੇਜ ਰੇਟ 3000 ਤੋਂ ਲੈ ਕੇ 3100 ਦੇ ਵਿਚਕਾਰ ਚੱਲ ਰਿਹਾ ਸੀਗਾ ਅਤੇ 1718 ਦਾ ਰੇਟ 3300 ਤੋਂ ਲੈ ਕੇ 3400 ਦੇ ਵਿਚਕਾਰ ਵਿਕ ਰਹੀ ਆ। 1847 2800 ਤੋਂ ਲੈ ਕੇ 2900 ਦੇ ਵਿਚਕਾਰ ਵਿਕ ਰਹੀ ਆ ਅਤੇ PB01 3200 ਤੋਂ ਲੈ ਕੇ 3300 ਦੇ ਵਿਚਕਾਰ ਵਿਕ ਰਹੀ ਆ ਅਤੇ 1692 3100 ਤੋਂ ਲੈ ਕੇ 3200 ਦੇ ਵਿਚਕਾਰ ਵਿਕ ਰਹੀ ਆ। ਸੁਪਰ 52 2600 ਤੋਂ ਲੈ ਕੇ 2750 ਰੁਪਈਆਂ ਤੱਕ ਵਿਕ ਰਹੀ ਆ। ਇਸ ਦੇ ਨਾਲ ਹੀ ਖਨੌਰੀ ਮੰਡੀ 1509 ਦਾ ਰੇਟ 3140 ਰੁਪਈਆਂ ਤੋਂ ਲੈ ਕੇ 3250 ਰੁਪਈਆਂ ਤੱਕ ਵਿਕ ਰਿਹਾ। 1692 ਦਾ ਰੇਟ 3200 ਦੇ ਵਿਚਕਾਰ ਰਿਹਾ ਅਤੇ 1718 ਦਾ ਰੇਟ 3300 ਦੇ ਵਿਚਕਾਰ ਰਿਹਾ। 1847 ਦਾ ਰੇਟ 2640 ਰੁਪਈਆਂ ਤੋਂ ਲੈ ਕੇ 2800 ਰੁਪਏ ਤੱਕ ਵਿਕ ਰਿਹਾ। 1692 ਦਾ ਰੇਟ 3200 ਰੁਪਏ ਤੱਕ ਵਿਕ ਰਿਹਾ। ਸੁਨਾਮ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3100 ਰੁਪਏ ਤੱਕ ਵਿਕ ਰਿਹਾ। 1718 ਦਾ ਰੇਟ 3100 ਤੋਂ ਲੈ ਕੇ 3300 ਰੁਪਏ ਤੱਕ ਵਿਕ ਰਿਹਾ। 1692 ਦਾ ਰੇਟ 3100 ਤੋਂ ਲੈ ਕੇ 3250 ਰੁਪਈਆਂ ਤੱਕ ਵਿਕ ਰਿਹਾ। ਇਸ ਤੋਂ ਅੱਗੇ ਅੰਮ੍ਰਿਤਸਰ ਸਾਈਡ ਆਪਾਂ ਮੰਡੀ ਦੀ ਗੱਲ ਕਰਦੇ ਆਂਗੇ। ਉੱਥੇ ਅੰਮ੍ਰਿਤਸਰ ਮੰਡੀ ਦੇ ਵਿੱਚ 1509 ਦਾ ਰੇਟ 2800 ਤੋਂ ਲੈ ਕੇ 3000 ਰੁਪਏ ਤੱਕ ਰਿਹਾ। 1847 ਦਾ ਰੇਟ 2700 ਤੋਂ ਲੈ ਕੇ 2900 ਰੁਪਏ ਤੱਕ ਰਿਹਾ। 1718 ਦਾ ਰੇਟ 3100 ਤੋਂ ਲੈ ਕੇ 3300 ਦੇ ਵਿਚਕਾਰ ਰਿਹਾ। ਇਸ ਦੇ ਨਾਲ ਹੀ ਕੋਟਕਪੂਰਾ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3200 ਦੇ ਵਿਚਕਾਰ ਰਿਹਾ। ਇਸ ਦੇ ਨਾਲ ਹੀ 1718 ਦਾ ਰੇਟ 3100 ਤੋਂ ਲੈ ਕੇ 3300 ਦੇ ਵਿਚਕਾਰ ਰਿਹਾ। 1847 ਦਾ ਰੇਟ 2700 ਤੋਂ ਲੈ ਕੇ 2900 ਦੇ ਵਿਚਕਾਰ ਰਿਹਾ। ਗਿੱਦੜਬਾਹਾ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ 3100 ਦੇ ਵਿਚਕਾਰ ਰਿਹਾ। ਇਸ ਦੇ ਨਾਲ ਹੀ 1692 ਦਾ ਰੇਟ 3100 ਤੋਂ ਲੈ ਕੇ 3200 ਦੇ ਵਿਚਕਾਰ ਰਿਹਾ। ਇਸ ਦੇ ਨਾਲ ਹੀ 1718 ਦਾ ਰੇਟ 3200 ਤੋਂ ਲੈ ਕੇ 3300 ਦੇ ਵਿਚਕਾਰ ਰਿਹਾ। ਅਬੋਹਰ ਮੰਡੀ ਦੇ ਵਿੱਚ 1509 ਦਾ ਰੇਟ 3100 ਤੋਂ ਲੈ ਕੇ 3200 ਰੁਪਏ ਪ੍ਰਤੀ ਕੁਇੰਟਲ ਰਿਹਾ। ਫਾਜ਼ਿਲਕਾ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3200 ਰੁਪਏ ਪ੍ਰਤੀ ਕੁਇੰਟਲ ਰਿਹਾ। 1692 ਦਾ ਰੇਟ 3200 ਤੋਂ ਲੈ ਕੇ 3300 ਰੁਪਏ ਤੱਕ ਰਿਹਾ। 1718 ਦਾ ਰੇਟ 3320 ਰੁਪਈਆਂ ਤੋਂ ਲੈ ਕੇ 3400 ਰੁਪਏ ਤੱਕ ਰਿਹਾ। 1847 ਦਾ ਰੇਟ 2700 ਤੋਂ ਲੈ ਕੇ 2940 ਰੁਪਈਆਂ ਤੱਕ ਰਿਹਾ। ਜਿਵੇਂ ਕਿ ਹੁਣ ਤੁਸੀਂ ਇਹ ਦੇਖ ਸਕਦੇ ਹੋ ਕਿ ਪੰਜਾਬ ਦੀਆਂ ਮੰਡੀਆਂ ਦੀ ਆਪਾਂ ਤੁਹਾਨੂੰ ਮੇਨ ਮੇਨ ਮੰਡੀਆਂ ਦੀ ਐਵਰੇਜ ਰੇਟਾਂ ਦੀ ਜਾਣਕਾਰੀ ਦਿੱਤੀ ਹੈਗੀ। ਤੁਸੀਂ ਆਪ ਹੀ ਇਹਨਾਂ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੇ ਕੁ ਰੇਟ ਵਧੇ ਨੇ ਜਾਂ ਘਟੇ ਨੇਗੇ। ਐਵਰੇਜ ਰੇਟ ਇੱਕੋ ਹੀ ਚੱਲ ਰਹੇ ਨੇ ਸਾਰੀਆਂ ਵੈਰਾਈਟੀਆਂ ਦੇ, ਕੋਈ ਫਰਕ ਨਹੀਂ ਹੈਗਾ ਇਹਨਾਂ ਦੇ ਵਿੱਚ। ਬਾਕੀ ਆਪਾਂ ਅਗਲੀ ਵੀਡੀਓ ਦੇ ਵਿੱਚ ਹੋਰ ਇੱਦਾਂ ਦੀ ਨਵੀਂ ਜਾਣਕਾਰੀ ਲੈ ਕੇ ਮਿਲਦੇ ਹਾਂ। ਧੰਨਵਾਦ ਜੀ ਵੀਡੀਓ ਦੇਖਣ ਲਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਕਿਸਾਨ ਭਰਾਵਾਂ ਨੇ ਬਾਸਮਤੀ ਦੇ ਕੀ ਕੀ ਰੇਟਾਂ ਦੇ ਉੱਪਰ ਵੇਚੀ ਹੈਗੀ। ਧੰਨਵਾਦ ਜੀ।